ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ। ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ।
ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ। ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ।
ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ। ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ।
ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ। ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ।
ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ। ਨਿਊਜ਼ੀਲੈਂਡ ਸਰਕਾਰ ਨੇ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕਰਨ ਲਈ ਦੋ ਨਵੇਂ ਵਰਕ ਵੀਜ਼ਿਆਂ ਦਾ ਐਲਾਨ ਕੀਤਾ ਹੈ। ਇਸ ਬਾਬਤ ਇਮੀਗ੍ਰੇਸ਼ਨ ਮਿਨਿਸਟਰ ਐਰਿਕਾ ਸਟੈਨਫੋਰਡ ਨੇ ਕਿਹਾ ਹੈ ਕਿ ਇਹਨਾਂ ਵੀਜ਼ਿਆਂ ਦਾ ਉਦੇਸ਼ ਹਾਈ ਸਕਿਲਡ ਵਰਕਰ ਨੂੰ ਆਕਰਸ਼ਿਤ ਕਰਨਾ ਹੈ। ਮੰਤਰੀ ਨੇ ਕਿਹਾ ਹੈ ਕਿ ਇਸ ਦੇ ਨਾਲ ਅਰਥ ਵਿਵਸਥਾ ਬਿਹਤਰ ਹੋਵੇਗੀ, ਜੋ ਕਿ ਸਮੇਂ ਦੀ ਮੁੱਖ ਲੋੜ ਹੈ, ਜਿਨ੍ਹਾਂ ਲਈ ਅਰਜ਼ੀਆਂ ਇਸ ਸਾਲ ਅੱਠ ਦਸੰਬਰ ਦੇ ਵਿੱਚ ਖੁੱਲ੍ਹਣਗੀਆਂ। ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਨੇ ਅੱਗੇ ਕਿਹਾ ਹੈ ਕਿ ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਤਿੰਨ ਸਾਲ ਲਈ ਹੋਵੇਗਾ, ਜਿਸ ਅਧੀਨ ਪਿੰਡਾਂ ਦੇ ਠੇਕੇਦਾਰ, ਵਾਈਨ ਮੇਕਿੰਗ ਸਟਾਫ ਅਤੇ ਚੇਅਰਲਿਫਟ ਆਪਰੇਟਰ ਵਰਗੇ ਮਾਹਰ ਕਰਮਚਾਰੀ ਨਿਊਜ਼ੀਲੈਂਡ ਵਿੱਚ ਆ ਸਕਣਗੇ, ਪਰ ਉਹਨਾਂ ਨੂੰ ਹਰ ਬਾਰਾਂ ਮਹੀਨਿਆਂ ਵਿੱਚ ਘੱਟੋ-ਘੱਟ ਤਿੰਨ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਇਹ ਵੀਜ਼ਾ ਧਾਰਕ ਸਰਕਾਰੀ ਸਿਹਤ ਸੇਵਾਵਾਂ ਲਈ ਵੀ ਯੋਗ ਹੋਣਗੇ। ਦੂਜਾ ਪੀਕ ਸੀਜ਼ਨਲ ਵੀਜ਼ਾ ਖੇਤੀਬਾੜੀ ਅਤੇ ਮੱਛੀ ਪਾਲਣ ਖੇਤਰ ਦੇ ਥੋੜ੍ਹੇ ਸਮੇਂ ਲਈ ਕਰਮਚਾਰੀਆਂ ਲਈ ਹੋਵੇਗਾ, ਜਿਸ ਨਾਲ ਵੱਧ ਤੋਂ ਵੱਧ ਸੱਤ ਮਹੀਨਿਆਂ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਲਈ ਪਹਿਲਾਂ ਤਜਰਬਾ ਲਾਜ਼ਮੀ ਹੈ ਅਤੇ ਹਰ ਵੀਜ਼ਾ ਸਮਾਪਤੀ ਤੋਂ ਬਾਅਦ ਘੱਟੋ-ਘੱਟ ਚਾਰ ਮਹੀਨੇ ਦੇਸ਼ ਤੋਂ ਬਾਹਰ ਰਹਿਣਾ ਪਵੇਗਾ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲਈ ਨਿਊਜ਼ੀਲੈਂਡ ਵਿੱਚ ਸਥਾਨਕ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਜਦੋਂ ਕਿ ਪੀਕ ਸੀਜ਼ਨਲ ਵੀਜ਼ਿਆਂ ਲਈ ਨੌਕਰੀਆਂ ਪਹਿਲਾਂ ਸਥਾਨਕ ਪੱਧਰ ਤੇ ਪੇਸ਼ ਕਰਨੀਆਂ ਲਾਜ਼ਮੀ ਹਨ। ਇਹ ਦੋਵੇਂ ਵੀਜ਼ੇ ਪਿਛਲੇ ਸਾਲ ਸ਼ੁਰੂ ਕੀਤੇ ਗਏ interim specific purpose work visa ਦੀ ਥਾਂ ਲੈਣਗੇ, ਜੋ ਵੱਧ ਤੋਂ ਵੱਧ ਨੌਂ ਮਹੀਨਿਆਂ ਲਈ ਮੁਲਕ ਵਿੱਚ ਰਹਿਣ ਦੀ ਆਗਿਆ ਦਿੰਦੇ ਸਨ।